ਸੰਗਰੂਰ ਇਲਾਕੇ ਦੇ ਵੱਖ-ਵੱਖ ਪਿੰਡਾਂ ਚੋਂ ਤੇ ਸੰਗਰੂਰ ਦੇ ਵੱਖ-ਵੱਖ ਇਲਾਕਿਆਂ ਚੋਂ ਇਸ ਇਤਿਹਾਸਕ ਰਣਬੀਰ ਕਾਲਜ ਸੰਗਰੂਰ ਦੇ ਵਿੱਚ ਪਹੁੰਚੇ ਸੰਗਰੂਰ ਜ਼ਿਲ੍ਹੇ ਦੇ, ਸੰਗਰੂਰ ਸ਼ਹਿਰ ਦੇ ਪਤਵੰਤੇ ਸੱਜਣ, ਗਣਮਾਨਿਆ ਵਿਅਕਤੀ, ਪੰਚ ਸਰਪੰਚ ਸਾਹਿਬਾਨ, ਐਮਸੀ ਸਾਹਿਬਾਨ, ਸਾਡੇ ਪ੍ਰਸ਼ਾਸਨ ਦੇ ਵਿੱਚ ਡੀਸੀ ਸਾਹਿਬ ਤੇ ਉਹਨਾਂ ਦਾ ਪੂਰਾ ਸਟਾਫ ਔਰ ਸੰਗਰੂਰ ਤੋਂ ਲੋਕਤੰਤਰਿਕ ਤਰੀਕੇ ਨਾਲ ਭਾਰੀ ਗਿਣਤੀ 'ਚ ਤੁਸੀਂ ਜਿਨ੍ਹਾਂ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜਿਆ, ਐਮਐਲਏ ਸਾਹਿਬਾ ਨਰਿੰਦਰ ਕੌਰ ਭਰਾਜ ਜੀ, ਦੁਆਬੇ ਦੇ ਇਲਾਕੇ 'ਚੋਂ ਬਹੁਤ ਭਾਰੀ ਗਿਣਤੀ ਨਾਲ ਜਿੱਤ ਕੇ ਸ਼ਾਮ ਚੁਰਾਸੀ ਹਲਕੇ ਤੋਂ ਵਿਧਾਨ ਸਭਾ 'ਚ ਪਹੁੰਚੇ ਤੇ ਅੱਜ ਕੱਲ੍ਹ ਮੇਰੀ ਕੈਬਨਿਟ ਦੇ ਵਿੱਚ ਸਾਥੀ ਡਾਕਟਰ ਰਵਜੋਤ ਜੀ ਔਰ ਸਾਡੇ ਪਾਰਟੀ ਦੇ ਸੰਗਰੂਰ ਜ਼ਿਲ੍ਹੇ ਦੀ ਇਕਾਈ ਦੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਨੇ, ਦਲਵੀਰ ਢਿੱਲੋਂ ਜੀ, ਸਿੱਧੂ ਸਾਹਿਬ ਬੈਠੇ ਹੈ, ਲੱਖਾ ਜੀ ਬੈਠੇ ਹੈ, ਸਾਰੇ ਸਾਡੇ ਗੁਰਮੇਲ ਹੋਰੀ ਬੈਠੇ ਹੈ ਪਿੱਛੇ, ਸਾਡੇ ਜਿੰਨੇ ਵੀ ਅੰਕਲ ਜੀ ਹੋਰੀ ਬੈਠੇ, ਮੈਂ ਸਾਰਿਆਂ ਨੂੰ ਜਾਣਦਾ ਲਗਭਗ, ਸੋ ਜੇ ਨਾਮ ਨਾ ਲੈ ਸਕਾਂ ਤਾਂ ਮੈਂ ਮਾਫੀ ਚਾਹੁੰਦਾ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਰੂਰ ਦੇ ਵਿੱਚ ਆ ਕੇ ਇੱਕ ਅਲੱਗ ਕਿਸਮ ਦਾ ਸਕੂਨ ਮਿਲਦਾ। ਵੈਸੇ ਤਾਂ ਸਾਰੇ ਪੰਜਾਬ 'ਚ ਜਾਂਦੇ ਰਹਿੰਦੇ ਹਰ ਰੋਜ਼, ਪਰ ਜੋ ਆਪਣੀ ਮਿੱਟੀ ਤੇ ਆ ਕੇ, ਆਪਣੀ ਜਨਮ ਭੂਮੀ ਤੇ ਆ ਕੇ ਜਿਹੜਾ ਸਕੂਨ ਮਿਲਦਾ, ਉਹਦਾ ਉਹਦਾ ਉਹਨੂੰ ਕਿਸੇ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਅੱਜ ਭਵਾਨੀਗੜ੍ਹ ਵਿਖੇ ਸ਼ਾਨਦਾਰ ਸਬ ਤਹਿਸੀਲ ਦਾ ਆਫਿਸ, ਜਿਹਦੇ ਵਿੱਚ ਐਸਡੀਐਮ ਆਫਿਸ, ਫਰਦ ਕੇਂਦਰ ਜਿੱਥੋਂ ਫਰਦਾਂ ਨਿਕਲਣਗੀਆਂ, ਪਟਵਾਰੀ ਸਾਹਿਬ ਬੈਠਣਗੇ, ਕਾਨੂੰਗੋ, ਉਹਨਾਂ ਦਾ ਰਿਕਾਰਡ ਜਿਹੜਾ ਪੂਰਾ, ਪਬਲਿਕ ਦੇ ਬੈਠਣ ਲਈ ਵੇਟਿੰਗ ਰੂਮ, ਬਾਥਰੂਮ, ਪਾਣੀ ਦਾ ਪ੍ਰਬੰਧ, ਤਾਂ ਕਿ ਇੱਕੋ ਛੱਤ ਥੱਲੇ ਸਾਰੇ ਕੰਮ ਹੋ ਜਾਣ। ਪਹਿਲਾਂ ਪਟਵਾਰਖਾਨਾ ਕਿਤੇ ਹੋਰ ਸੀ, ਉੱਥੇ ਜਾਣਾ ਪੈਂਦਾ ਸੀ, ਐਸਡੀਐਮ ਸਾਹਿਬ ਦਾ ਆਫਿਸ ਕਿਤੇ ਹੋਰ ਸੀ, ਫਿਰ ਉੱਧਰ ਜਾਣਾ ਪੈਂਦਾ ਸੀ, ਫਿਰ ਇੱਕ ਅੱਧਾ ਕਾਗਜ਼ ਘਟ ਗਿਆ, ਫਿਰ ਫੇਰ ਪਟਵਾਰਖਾਨੇ ਜਾਣਾ ਪੈਂਦਾ ਸੀ, ਫਿਰ ਕੋਈ ਫਰਦ ਕਿਤੋਂ ਹੋਰ ਮਿਲਦੀ ਸੀ ਤਾਂ ਉੱਥੇ ਜਾਣਾ ਪੈਂਦਾ, ਸਾਰਾ ਦਿਨ ਲਗਭਗ ਜਾਂ ਦੋ ਦਿਨ ਵੀ ਲੱਗ ਜਾਂਦੇ ਸੀਗੇ। ਸੋ ਇਹ ਸੰਗਰੂਰ 'ਚ ਤੀਜੀ ਸਬ ਤਹਿਸੀਲ ਹੈ। ਦਿੜਬਾ ਵੀ ਚੱਲ ਪਈ, ਬਹੁਤ ਸ਼ਾਨਦਾਰ ਹੈ, ਉਦਘਾਟਨ ਹੋ ਗਿਆ, ਚੱਲ ਰਹੀ ਹੈ। ਚੀਮਾ ਵੀ ਚੱਲ ਪਈ, ਚੀਮਾ ਮੰਡੀ, ਸੰਤ ਬਾਬਾ ਅਤਰ ਸਿੰਘ ਜੀ ਦਾ ਜਿਹੜਾ ਜਨਮ ਸਥਾਨ ਹੈ। ਤੇ ਅੱਜ ਭਵਾਨੀਗੜ੍ਹ ਦਾ ਵੀ ਸ਼ੁਰੂ ਹੋਇਆ। ਤੇ ਅੱਜ ਸੰਗਰੂਰ ਦੇ ਵਿੱਚ ਚੌਦਾਂ ਪੁਆਇੰਟ ਇਕੱਤੀ ਕਰੋੜ ਰੁਪਈਆ, ਯਾਨੀ ਕਿ ਚੌਦਾਂ ਕਰੋੜ ਇਕੱਤੀ ਲੱਖ ਰੁਪਈਏ ਦੇ ਨਾਲ ਸੀਵਰੇਜ ਨੂੰ ਸਾਫ਼ ਕਰਨ ਵਾਲੀਆਂ ਤੇ ਸੜਕਾਂ ਨੂੰ ਸਾਫ਼ ਕਰਨ ਵਾਲੀਆਂ ਦੋ ਸੌ ਛੱਤੀ ਦੋ ਸੌ ਸੋਲਾਂ ਮਸ਼ੀਨਾਂ ਜਿਹੜੀਆਂ ਸੰਗਰੂਰ ਨੂੰ ਅੱਜ ਭੇਂਟ ਕੀਤੀਆਂ ਨੇ। ਟੋਟਲ ਅਸੀਂ ਸੱਤ ਸੌ ਤੀਹ ਮਸ਼ੀਨਾਂ ਖਰੀਦੀਆਂ ਹੁਣ ਤੱਕ, ਚਾਲੀ ਕਰੋੜ ਦੇ ਲਗਭਗ ਬਜਟ ਹੈ। ਇਹਦੇ 'ਚ ਛੋਟੀਆਂ ਵੀ ਨੇ ਗਲੀਆਂ 'ਚ ਜਾਣ ਵਾਲੀਆਂ ਮਸ਼ੀਨਾਂ ਤੇ ਵੱਡੇ ਟਰੱਕ ਵੀ ਨੇ, ਜਿਹਨੂੰ ਆਪਾਂ ਸੁਪਰ ਸਕਸ਼ਨ ਮਸ਼ੀਨਾਂ ਕਹਿੰਦੇ ਆ। ਇਹ ਕਲਸਟਰ ਜਿਹੜਾ ਸੰਗਰੂਰ ਨੂੰ ਬਣਾਤਾ ਹੈੱਡ ਆਫਿਸ, ਆਲੇ ਦੁਆਲੇ ਦੇ ਜ਼ਿਲ੍ਹਿਆਂ ਨੂੰ ਵੀ ਜੇ ਲੋੜ ਹੋਊਗੀ ਤਾਂ ਇੱਥੋਂ ਜਾ ਕੇ ਉਹਨਾਂ ਦਾ ਸੀਵਰੇਜ ਦਾ ਇੱਕ ਦਿਨ ਦਾ ਜਾਂ ਦੋ ਦਿਨ ਦਾ ਕੰਮ ਕਰਕੇ ਵਾਪਸ ਫੇਰ ਇੱਥੇ ਆ ਜਾ ਕਰਨਗੀਆਂ। ਤੇ ਨਾਲ ਟੈਕਨੀਕਲ ਸਟਾਫ ਵੀ ਦੋ ਸਾਲ ਵਾਸਤੇ ਉਹਨਾਂ ਕੰਪਨੀਆਂ ਨੇ ਭੇਜਿਆ ਕਿ ਟੈਕਨੀਕਲੀ ਕਿਵੇਂ ਚਲਾਉਣੀਆਂ ਨੇ। ਅਸੀਂ ਸਾਰਾ ਉਹਨਾਂ ਨਾਲ ਐਗਰੀਮੈਂਟ 'ਚ ਇਹ ਕੀਤਾ ਉਹਨਾਂ ਨਾਲ। ਸੋ ਹੁਣ ਇਹ ਸ਼ਹਿਰਾਂ ਦੀ ਸਫਾਈ ਜਿਹੜੀ ਹੈ, ਬੜੀ ਦੇਰ ਤੋਂ ਇੱਕ ਨਸੂਰ ਬਣੀ ਪਈ ਹੈ। ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਬਠਿੰਡਾ ਹੋ ਗਿਆ, ਫਗਵਾੜਾ ਹੋ ਗਿਆ, ਪਟਿਆਲਾ, ਮਤਲਬ ਆਬਾਦੀ ਵਧਣ ਦੇ ਨਾਲ ਨਾਲ, ਕਲੋਨੀਆਂ ਵਧਣ ਦੇ ਨਾਲ ਨਾਲ ਗੰਦਗੀ ਵੀ ਵੱਧ ਰਹੀ ਹੈ। ਲਿਫਾਫੇ ਜਗ੍ਹਾ ਜਗ੍ਹਾ ਪਏ ਨੇ, ਪਲਾਸਟਿਕ ਦੇ ਲਿਫਾਫੇ ਜਾਂ ਸੀਵਰੇਜ ਕਿਤੋਂ ਸਟੱਕ ਹੋ ਗਿਆ। ਉਹਦੇ ਵਾਸਤੇ ਪਹਿਲਾਂ ਸਾਡੇ ਜਿਹੜੇ ਸੀਵਰੇਜ ਦੇ ਕਰਮਚਾਰੀ ਸੀ, ਉਹ ਵਿੱਚ ਵੜ ਕੇ ਸੀਵਰੇਜ ਦੇ ਮੇਨ ਹੋਲ ਨੂੰ ਖੋਲ੍ਹ ਕੇ ਉਹ ਸਫਾਈਆਂ ਕਰਦੇ ਸੀ। ਦੁਰਘਟਨਾਵਾਂ ਵੀ ਬਹੁਤ ਹੋ ਜਾਂਦੀਆਂ, ਅੰਦਰ ਗੈਸ ਬਣ ਜਾਂਦੀ ਹੈ, ਮੌਤਾਂ ਵੀ ਬਹੁਤ ਹੋਈਆਂ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਰਹਿਣਗੇ ਉਹੀ, ਰੋਜ਼ਗਾਰ ਉਹਨਾਂ ਦਾ ਕਿਤੇ ਨਹੀਂ ਜਾਊਗਾ, ਪਰ ਉਹਨਾਂ ਨੂੰ ਮਸ਼ੀਨਾਂ ਮਿਲਣਗੀਆਂ। ਹੁਣ ਉਹ ਬਾਹਰ ਖੜ੍ਹੇ ਹੋ ਕੇ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਉਹੀ ਜਿਹੜਾ ਸੀਵਰੇਜ ਹੈ ਉਹਨੂੰ ਸਾਫ਼ ਕੀਤਾ ਜਾਊਗਾ ਤੇ ਸੜਕਾਂ ਵੀ ਸਾਫ਼।
ਭਗਵੰਤ ਸਿੰਘ ਮਾਨ।